ਭਾਜਪਾ ਦੇ ਰਾਸ਼ਟਰੀ ਪ੍ਰਧਾਨ ਦੀ ਪਤਨੀ ਦੀ ਗੱਡੀ ਚੋਰੀ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਫੋਰਚੂਨਰ ਗੱਡੀ ਸੀਗੀ ਉਹਨਾਂ ਦੇ ਕੋਲ। ਪੁਲਿਸ ਨੇ ਡਰਾਈਵਰ ਦੀ ਸ਼ਿਕਾਇਤ ਦੇ ਉੱਤੇ ਸ਼ਿਕਾਇਤ ਜਿਹੜੀ ਹੈ ਕੇਸ ਦਰਜ ਕੀਤਾ, ਐਫ ਆਈ ਆਰ ਹੋ ਚੁੱਕੀ ਹੈ। ਜਿਸ ਬੰਦੇ ਨੇ ਇਹ ਗੱਡੀ ਚੋਰੀ ਕੀਤੀ ਸੀ, ਸੀਸੀਟੀਵੀ ਦੇ ਵਿੱਚ ਪਤਾ ਲੱਗਿਆ ਹੈ ਕਿ ਇੱਕ ਕਾਰ ਸਰਵਿਸ ਸੈਂਟਰ ਦੇ ਵਿੱਚ ਪਈ ਸੀ ਗੱਡੀ ਤੇ ਉੱਥੋਂ ਦੀ ਉਹ ਗੱਡੀ ਗਾਇਬ ਹੋ ਜਾਂਦੀ ਹੈ। ਸੀਸੀਟੀਵੀ ਦੇਖ ਕੇ ਸਾਰੀ ਜਿਹੜੀ ਘਟਨਾ ਸਮਝ ਆਉਂਦੀ ਹੈ ਪੁਲਿਸ ਨੂੰ। ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਦੀ ਪਤਨੀ ਮਲਿਕਾ ਨੱਡਾ ਦੀ ਕਾਰ ਚੋਰੀ ਹੋਣ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਡਰਾਈਵਰ ਜੋਗਿੰਦਰ ਦੀ ਸ਼ਿਕਾਇਤ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਤੇ ਜਾਣਕਾਰੀ ਮੁਤਾਬਕ ਡਰਾਈਵਰ ਕਾਰ ਸੇਵਾ ਦੇ ਲਈ ਦਿੱਲੀ ਦੇ ਗੋਬਿੰਦਪੁਰੀ ਲੈ ਗਿਆ ਸੀ। ਕਾਰ ਉੱਨੀ ਮਾਰਚ ਨੂੰ ਚੋਰੀ ਹੋਈ ਦੱਸੀ ਜਾ ਰਹੀ ਹੈ ਤੇ ਸੂਤਰਾਂ ਦੇ ਅਨੁਸਾਰ ਦੱਸ ਦਿੰਦੇ ਹਾਂ ਕਾਰ ਸਰਵਿਸ ਸੈਂਟਰ ਤੋਂ ਇਹ ਗੱਡੀ ਚੋਰੀ ਹੋਈ ਹੈ। ਚੋਰੀ ਹੋਈ ਜਿਹੜੀ ਕਾਰ ਹੈਗੀ ਆ ਉਹ ਚਿੱਟੇ ਰੰਗ ਦੀ ਫੋਰਚੂਨਰ ਸੀਗੀ। ਪੁਲਿਸ ਨੇ ਸ਼ਿਕਾਇਤ ਮਿਲਣ ਤੋਂ ਬਾਅਦ ਕਾਰ ਦੀ ਤਲਾਸ਼ ਸ਼ੁਰੂ ਕਰ ਦਿੱਤੀ ਤੇ ਮੀਡੀਆ ਰਿਪੋਰਟਾਂ ਮੁਤਾਬਕ ਜਦੋਂ ਕਾਰ ਚੋਰੀ ਹੋਈ ਤਾਂ ਡਰਾਈਵਰ ਖਾਣਾ ਖਾਣ ਗਿਆ ਹੋਇਆ ਸੀ ਤੇ ਪੁਲਿਸ ਨੂੰ ਮਿਲੀ ਸੀਸੀਟੀਵੀ ਫੁਟੇਜ ਦੇ ਵਿੱਚ ਕਾਰ ਗੁਰੂਗ੍ਰਾਮ ਦੇ ਵੱਲ ਜਾਂਦੀ ਹੋਈ ਦਿਖਾਈ ਦਿੱਤੀ। ਰਿਪੋਰਟਾਂ ਮੁਤਾਬਕ ਦੋ ਹਜ਼ਾਰ ਤੇਈ ਵਿੱਚ ਵੀ ਜੇ ਆਪਾਂ ਗੱਲ ਕਰ ਲਈਏ, ਦਿੱਲੀ ਵਿੱਚ ਹਰ ਰੋਜ਼ ਵਾਹਨ ਚੋਰੀ ਹੋਣ ਦੇ ਸੌ ਤੋਂ ਵੱਧ ਮਾਮਲੇ ਦਰਜ ਕੀਤੇ ਗਏ ਤੇ ਜੇਕਰ ਐਸੀ ਤਰੀਕੇ ਦੇ ਨਾਲ ਦੇਖਿਆ ਜਾਵੇ ਹਰ ਚੌਦਾਂ ਮਿੰਟ ਵਿੱਚ ਇੱਕ ਵਾਹਨ ਚੋਰੀ ਹੁੰਦਾ ਹੈ। ਰਿਪੋਰਟਾਂ 'ਚ ਇਹ ਵੀ ਦੱਸਿਆ ਗਿਆ ਦੋ ਹਜ਼ਾਰ ਬਾਈ ਦੇ ਮੁਕਾਬਲੇ ਦੋ ਹਜ਼ਾਰ ਤੇਈ 'ਚ ਦਿੱਲੀ 'ਚ ਵਾਹਨ ਚੋਰੀ ਦੇ ਮਾਮਲਿਆਂ ਵਿੱਚ ਕਮੀ ਆਈ ਹੈ। ਦੱਸਿਆ ਗਿਆ ਦੋ ਹਜ਼ਾਰ ਬਾਈ 'ਚ ਦੇਸ਼ 'ਚ ਵਾਹਨ ਚੋਰੀ ਦੇ ਛਪੰਜਾ ਫੀਸਦੀ ਮਾਮਲੇ ਦਿੱਲੀ ਤੋਂ ਨੇ ਤੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਘਟ ਕੇ ਸੈਂਤੀ ਫੀਸਦੀ ਹੋ ਗਏ ਨੇ। ਭਾਜਪਾ ਦੇ ਰਾਸ਼ਟਰੀ ਪ੍ਰਧਾਨ ਦੀ ਪਤਨੀ ਦੀ ਗੱਡੀ ਚੋਰੀ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਫੋਰਚੂਨਰ ਗੱਡੀ ਸੀਗੀ ਉਹਨਾਂ ਦੇ ਕੋਲ। ਪੁਲਿਸ ਨੇ ਡਰਾਈਵਰ ਦੀ ਸ਼ਿਕਾਇਤ ਦੇ ਉੱਤੇ ਸ਼ਿਕਾਇਤ ਜਿਹੜੀ ਹੈ ਕੇਸ ਦਰਜ ਕੀਤਾ, ਐਫ ਆਈ ਆਰ ਹੋ ਚੁੱਕੀ ਹੈ। ਜਿਸ ਬੰਦੇ ਨੇ ਇਹ ਗੱਡੀ ਚੋਰੀ ਕੀਤੀ ਸੀ, ਸੀਸੀਟੀਵੀ ਦੇ ਵਿੱਚ ਪਤਾ ਲੱਗਿਆ ਹੈ ਕਿ ਇੱਕ ਕਾਰ ਸਰਵਿਸ ਸੈਂਟਰ ਦੇ ਵਿੱਚ ਪਈ ਸੀ ਗੱਡੀ ਤੇ ਉੱਥੋਂ ਦੀ ਉਹ ਗੱਡੀ ਗਾਇਬ ਹੋ ਜਾਂਦੀ ਹੈ। ਸੀਸੀਟੀਵੀ ਦੇਖ ਕੇ ਸਾਰੀ ਜਿਹੜੀ ਘਟਨਾ ਸਮਝ ਆਉਂਦੀ ਹੈ ਪੁਲਿਸ ਨੂੰ। ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਦੀ ਪਤਨੀ ਮਲਿਕਾ ਨੱਡਾ ਦੀ ਕਾਰ ਚੋਰੀ ਹੋਣ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਡਰਾਈਵਰ ਜੋਗਿੰਦਰ ਦੀ ਸ਼ਿਕਾਇਤ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਤੇ ਜਾਣਕਾਰੀ ਮੁਤਾਬਕ ਡਰਾਈਵਰ ਕਾਰ ਸੇਵਾ ਦੇ ਲਈ ਦਿੱਲੀ ਦੇ ਗੋਬਿੰਦਪੁਰੀ ਲੈ ਗਿਆ ਸੀ। ਕਾਰ ਉੱਨੀ ਮਾਰਚ ਨੂੰ ਚੋਰੀ ਹੋਈ ਦੱਸੀ ਜਾ ਰਹੀ ਹੈ ਤੇ ਸੂਤਰਾਂ ਦੇ ਅਨੁਸਾਰ ਦੱਸ ਦਿੰਦੇ ਹਾਂ ਕਾਰ ਸਰਵਿਸ ਸੈਂਟਰ ਤੋਂ ਇਹ ਗੱਡੀ ਚੋਰੀ ਹੋਈ ਹੈ। ਚੋਰੀ ਹੋਈ ਜਿਹੜੀ ਕਾਰ ਹੈਗੀ ਆ ਉਹ ਚਿੱਟੇ ਰੰਗ ਦੀ ਫੋਰਚੂਨਰ ਸੀਗੀ। ਪੁਲਿਸ ਨੇ ਸ਼ਿਕਾਇਤ ਮਿਲਣ ਤੋਂ ਬਾਅਦ ਕਾਰ ਦੀ ਤਲਾਸ਼ ਸ਼ੁਰੂ ਕਰ ਦਿੱਤੀ ਤੇ ਮੀਡੀਆ ਰਿਪੋਰਟਾਂ ਮੁਤਾਬਕ ਜਦੋਂ ਕਾਰ ਚੋਰੀ ਹੋਈ ਤਾਂ ਡਰਾਈਵਰ ਖਾਣਾ ਖਾਣ ਗਿਆ ਹੋਇਆ ਸੀ ਤੇ ਪੁਲਿਸ ਨੂੰ ਮਿਲੀ ਸੀਸੀਟੀਵੀ ਫੁਟੇਜ ਦੇ ਵਿੱਚ ਕਾਰ ਗੁਰੂਗ੍ਰਾਮ ਦੇ ਵੱਲ ਜਾਂਦੀ ਹੋਈ ਦਿਖਾਈ ਦਿੱਤੀ। ਰਿਪੋਰਟਾਂ ਮੁਤਾਬਕ ਦੋ ਹਜ਼ਾਰ ਤੇਈ ਵਿੱਚ ਵੀ ਜੇ ਆਪਾਂ ਗੱਲ ਕਰ ਲਈਏ, ਦਿੱਲੀ ਵਿੱਚ ਹਰ ਰੋਜ਼ ਵਾਹਨ ਚੋਰੀ ਹੋਣ ਦੇ ਸੌ ਤੋਂ ਵੱਧ ਮਾਮਲੇ ਦਰਜ ਕੀਤੇ ਗਏ। ਤੇ ਜੇਕਰ ਇਸੇ ਤਰੀਕੇ ਦੇ ਨਾਲ ਦੇਖਿਆ ਜਾਵੇ, ਹਰ ਚੌਦਾਂ ਮਿੰਟ ਵਿੱਚ ਇੱਕ ਵਾਹਨ ਚੋਰੀ ਹੁੰਦਾ ਹੈ। ਰਿਪੋਰਟਾਂ 'ਚ ਇਹ ਵੀ ਦੱਸਿਆ ਗਿਆ, ਦੋ ਹਜ਼ਾਰ ਬਾਈ ਦੇ ਮੁਕਾਬਲੇ ਦੋ ਹਜ਼ਾਰ ਤੇਈ 'ਚ ਦਿੱਲੀ 'ਚ ਵਾਹਨ ਚੋਰੀ ਦੇ ਮਾਮਲਿਆਂ ਵਿੱਚ ਕਮੀ ਆਈ ਹੈ। ਦੱਸਿਆ ਗਿਆ ਦੋ ਹਜ਼ਾਰ ਬਾਈ 'ਚ ਦੇਸ਼ 'ਚ ਵਾਹਨ ਚੋਰੀ ਦੇ ਛਪੰਜਾ ਫੀਸਦੀ ਮਾਮਲੇ ਦਿੱਲੀ ਤੋਂ ਨੇ ਤੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਘਟ ਕੇ ਸੈਂਤੀ ਫੀਸਦੀ ਹੋ ਗਏ ਨੇ।